ਜਿਹੜੇ ਸਾਡੇ ਦਿੱਤੇ ਹੋਏ ਪ੍ਰੋਗਰਾਮ ਗਿਆਰਾਂ, ਬਾਰਾਂ, ਤੇਰਾਂ ਵਾਲਾ, ਸਾਨੂੰ ਹੋਰ ਮਜ਼ਬੂਤੀ ਕਰਨ ਦੀ ਲੋੜ ਹੈ, ਕਿਉਂ ਬਜਟ ਦੀ ਝਲਕ ਮਿਲ ਗਈ ਤੇ ਚੌਦਾਂ ਫਰਵਰੀ ਦੀ ਜਿਹੜੀ ਮੀਟਿੰਗ ਦੇ ਵਿੱਚੋਂ ਜਿਹੜੀਆਂ ਉਮੀਦਾਂ ਨੇ ਲੋਕਾਂ ਦੀਆਂ ਕਿ ਇਹ ਬਾਰਾਂ ਮੰਗਾਂ ਦੇ ਸੰਬੰਧ ਵਿੱਚ ਸਰਕਾਰ ਕੁਝ ਹਾਂ ਪੱਖੀ ਲਾਗੂ ਕਰੂਗੀ, ਮੈਨੂੰ ਨਹੀਂ ਲੱਗਦਾ ਐਡੀ ਛੇਤੀ ਹਜੇ ਇਸ ਤੇ ਕੋਈ ਫੈਸਲਾ ਸਰਕਾਰ ਲੈ ਪਾਊਗੀ। ਤਾਂ ਸਾਨੂੰ ਹੋਰ ਮਜ਼ਬੂਤ ਹੋ ਕੇ, ਇਸ ਤਾਂ ਮੈਂ ਪੂਰੇ ਭਾਰਤ ਦੇ ਕਿਸਾਨਾਂ ਨੂੰ ਜਿਹੜੇ ਸਾਡੇ ਗਿਆਰਾਂ, ਬਾਰਾਂ, ਤੇਰਾਂ ਵਾਲੇ ਪ੍ਰੋਗਰਾਮ ਨੇ, ਪੂਰੇ ਸਖਤ ਹੋ ਕੇ ਜਿਹੜੀ ਗੱਲ ਤੇ ਡੱਲੇਵਾਲ ਸਾਹਿਬ ਬੈਠੇ ਨੇ ਮਰਨ ਵਰਤ ਤੇ, ਮੈਨੂੰ ਲੱਗਦਾ ਪੂਰੇ ਤਕੜੇ ਹੋ ਕੇ ਸਾਨੂੰ ਇਹ ਕਿਰਾ।
ਕੋਈ ਦਰ ਤੋਂ ਮੋੜਿਆ ਨੀ, ਅਸੀਂ ਖਾਲਣ ਖਾਲੀਆਂ ਨੇ। ਜੈ ਜਵਾਨ ਤੇ ਜੈ ਕਿਸਾਨ ਲਿਖਿਆ ਏ ਟਰਾਲੀਆਂ ਤੇ, ਬਾਰਡਰਾਂ ਤੇ ਵੱਟਾਂ ਤੇ ਅਸੀਂ ਉਮਰ ਲੰਘਾਉਣੀ ਨੀ। ਸਾਡੀ ਹਾੜੀ ਸੋਹਣੀ ਨੀ, ਤੇਰੇ ਸਮਝ ਨਹੀਂ ਆਉਣੀ ਨੀ।